ਸਤਿ ਸ਼੍ਰੀ ਅਕਾਲ ਦੋਸਤੋ, ਜੁੜਿਓ saanji report punjabi ਨਾਲ। ਇਹ ਤਸਵੀਰਾਂ ਨੇ ਹਲਕੇ ਸਨੌਰ ਦੇ ਅਧੀਨ ਪੈਂਦਾ ਪਿੰਡ ਮੂਨਪੁਰ, ਜੋ ਕਿ ਘੜਾਮ ਨੂੰ ਆ ਜਾਂਦਾ। ਆ ਦੇਖ ਸਕਦੇ ਹੋ ਤਸਵੀਰਾਂ। ਆ ਇੱਥੇ ਦੇ ਵਾਸੀ ਖੜੇ ਨੇ ਜੋ ਘੱਗਰ ਦੇ ਨਜ਼ਦੀਕ ਪਿੰਡ ਪੈਂਦੇ ਨੇ। ਸਾਡੇ ਨਾਲ ਪਰਮਜੀਤ ਸਿੰਘ ਮੁੰਦਪੁਰ ਨੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਸਰ, ਕਿੰਨੇ ਲੱਗਦਾ ਵੀ ਪਾਣੀ ਵਧੇ ਰਾਤ ਦਾ?
ਹਾਂਜੀ, ਪਾਣੀ ਤਾਂ ਕੱਲ੍ਹ ਦਾ ਬਹੁਤ ਜ਼ਿਆਦਾ ਵਹਾਅ ਤੇਜ਼ ਆ, ਪਾਣੀ ਵੱਧਦਾ ਹੀ ਜਾ ਰਿਹਾ। ਕਾਫੀ ਇਲਾਕੇ ਨੂੰ ਮਾਰ ਪੈ ਗਈ, ਫਸਲਾਂ ਨੂੰ ਕਾਫੀ ਨੁਕਸਾਨ ਹੋ ਗਿਆ।
ਨਹੀਂ, ਹੁਣ ਦੋ ਦਿਨਾਂ ਤੋਂ ਪਾਣੀ ਤੇਜ਼ੀ ਹੋਈ ਜਾਂ ਘਟਿਆ ਪਾਣੀ ਨੂੰ ਕੋਈ ਲੱਗਿਆ?
ਨਹੀਂ, ਪਾਣੀ ਘਟਿਆ ਨਹੀਂ, ਪਾਣੀ ਤਾਂ ਵਧ ਹੀ ਰਿਹਾ।
ਜੀ। ਹਾਂਜੀ। ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਪਹੁੰਚਿਆ ਹਾਲੇ ਤੱਕ?
ਨਾ, ਪ੍ਰਸ਼ਾਸਨ ਦਾ ਕੋਈ ਹੁਣ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਜਿਸ ਟਾਈਮ ਲੋੜ ਸੀ ਉਸ ਟਾਈਮ ਪ੍ਰਸ਼ਾਸਨ ਨੂੰ ਆਉਣਾ ਚਾਹੀਦਾ ਸੀ। ਇੱਥੇ ਪਾ- ਪੈਸੇ ਰਿਲੀਜ਼ ਹੋ ਜਾਂਦੇ ਨੇ, ਕਦੇ ਕਹਿੰਦੇ ਨੇ ਸੋਲਾਂ ਕਰੋੜ ਰੁਪਈਆ, ਕੋਈ ਅੱਠ ਕਰੋੜ ਰੁਪਈਆ ਰਿਲੀਜ਼ ਹੋ ਗਿਆ, ਪਰ ਕੋਈ ਬੰਨ ਨਹੀਂ ਲਾਇਆ ਗਿਆ, ਕੋਈ ਸਫਾਈ ਨਹੀਂ ਕਰੀ ਗਈ ਘੱਗਰ ਦੀ, ਜਿਸ ਦੇ ਕਾਰਨ ਇਲਾਕੇ ਨੂੰ, ਜੋ ਇਸ ਇਲਾਕੇ ਦੇ ਪੰਦਰਾਂ ਵੀਹ ਪਿੰਡਾਂ ਜਿਨ੍ਹਾਂ ਨੂੰ ਬਹੁਤ ਮਾਲੀ ਨੁਕਸਾਨ ਹੋਣ ਜਾ ਰਿਹਾ, ਹਰਾ ਚਾਰਾ ਖਤਮ ਹੋ ਗਿਆ, ਫਸਲਾਂ ਖਤਮ ਹੋ ਗਈਆਂ, ਲੋਕਾਂ ਦੇ ਘਰ ਢਹਿਣ ਨੂੰ ਅ, ਹੋਏ ਪਏ ਨੇ।
ਜੀ, ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀਆਂ ਵੱਲੋਂ ਅ, ਸ਼ਹਿਰੀ ਮਤਲਬ ਆਮ ਤੌਰ ਤੇ ਸਰਕਾਰ ਨੂੰ ਦੱਸਿਆ ਕਿ ਜੋ ਮੌਜੂਦਾ ਸਰਕਾਰ ਆ, ਸਮੇਂ ਸਿਰ ਇੱਥੇ ਕਿ ਘੱਗਰ ਦੀ ਸਫਾਈ ਨਹੀਂ ਕੀਤੀ ਗਈ, ਇਹਨਾਂ ਕਰਕੇ ਹੜ੍ਹਾਂ ਦੇ ਮਾਰ ਪੈਂਦੇ ਨੇ। ਹਰ ਸਾਲ ਇਸ ਤਰ੍ਹਾਂ ਦੇ ਹੀ ਹਾਲਾਤ ਹੁੰਦੇ ਨੇ। ਸਰਕਾਰਾਂ ਅ, ਭਰੋਸਾ ਦਿੰਦੀਆਂ ਨੇ, ਕੁਝ ਕਰਦੀਆਂ ਨਹੀਂ। ਤੁਸੀਂ ਤਸਵੀਰਾਂ ਦੇਖ ਸਕਦੇ ਨੇ।
ਉਲਟਪੁਰ ਨੂੰ ਪਾੜ ਪੈ ਚੁੱਕਿਆ।
ਦੱਸਿਆ ਯਾਰ ਕਿ ਪਿੰਡ ਉਲਟਪੁਰ ਨੂੰ ਪਾੜ ਪੈ ਚੁੱਕਿਆ। ਦੇਖੋ, ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਦੂਰ ਦੂਰ ਤੱਕ ਪਾਣੀ। ਆ ਤੁਸੀਂ ਦੇਖ ਸਕਦੇ ਹੋ, ਇਹ ਉਲਟਪੁਰ ਦੀ ਤਸਵੀਰ ਆ।